ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗਾਜਰ ਪਾਕ ਬਣਾਉਂਦੇ ਆ। ਆਪਾਂ ਕੜਾਹੀ ਰੱਖ ਲਈ, ਨਾਲ ਨਾ ਆਪਾਂ ਇਹਦੇ ਵਿੱਚ ਗਾਜਰਾਂ ਪਾਉਂਦੇ ਆ। ਆਪਾਂ ਨਾ ਪਹਿਲਾਂ ਗਾਜਰਾਂ ਭੁੰਨ ਦਿਆਂਗੇ। ਇਹਦਾ ਜਿਹੜਾ ਹੈਗਾ ਨਾ ਜੂਸ ਜਿਹਾ, ਉਹ ਸਾਰਾ ਇੱਕਦਮ ਨਰਮ ਹੋ ਜਾਣਗੀਆਂ ਉਹਦੇ ਨਾਲ। ਤੇ ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹੀਆਂ ਜਿਹੀਆਂ ਨਰਮ ਹੋ ਗਈਆਂ, ਉਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ। ਇਹਨੂੰ ਨਾ ਆਪਾਂ ਹਿਲਾ ਦਿੰਨੇ ਆ, ਨਾਲ ਨਾਲ ਹਿਲਾਈ ਵੀ ਚੱਲਾਂਗੇ, ਨਾਲ ਨਾਲ ਆਪਾਂ ਨਾ ਇਹਨੂੰ ਪਾਈ ਵੀ ਚੱਲਾਂਗੇ। ਥੋੜ੍ਹੀ ਥੋੜ੍ਹੀ ਕਰਕੇ ਪਾ ਦਿੰਨੇ ਆ। ਇਸ ਤਰ੍ਹਾਂ ਕਰਕੇ ਨਾ ਸਾਰੀਆਂ ਪਾ ਲਾਂਗੇ ਆਪਾਂ ਗਾਜਰਾਂ। ਇਹ ਆਪਾਂ ਸਾਰਾ ਪਾ ਲਿਆ ਤੇ ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਹੇਠਾਂ ਉੱਤੇ ਇਸ ਤਰ੍ਹਾਂ ਹਿਲਾਈ ਚੱਲਾਂਗੇ। ਆਪਾਂ ਨਾ ਨਾ ਤਾਂ ਜ਼ਿਆਦਾ ਤੇਜ਼ ਅੱਗ ਕਰਨੀ ਆ ਤੇ ਨਾ ਹੀ ਬਾਹਲੀ ਸਲੋ ਕਰਨੀ ਆ। ਜੇ ਆਪਾਂ ਤੇਜ਼ ਜ਼ਿਆਦਾ ਅੱਗ ਕਰਾਂਗੇ ਨਾ, ਤਾਂ ਫਿਰ ਨਾ ਥੱਲੇ ਗਾਜਰਾਂ ਲਾ ਕੇ ਸੇਕ ਨਿਕਲ ਜਾਂਦਾ ਤੇ ਉਹ ਨਾ ਖਾਣ 'ਚ ਟੇਸਟੀ ਨਹੀਂ ਲੱਗਦੀਆਂ ਹੈਗੀਆਂ। ਐਂ ਆਪਾਂ ਹਿਲਾਈ ਚੱਲਾਂਗੇ, ਗਾਜਰਾਂ ਥੱਲੇ ਨੂੰ ਹੋ ਗਈਆਂ ਸਾਰੀਆਂ। ਉਸ ਤੋਂ ਬਾਅਦ ਨਾ ਆਪਾਂ ਹੋਰ ਥੋੜ੍ਹਾ ਚਿਰ ਇਹਨੂੰ ਹੋਰ ਕਰਕੇ ਤੇ ਉਦੋਂ ਬਾਅਦ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ। ਇਹਦਾ ਨਾ ਹੁਣ ਚੰਗੀ ਤਰ੍ਹਾਂ ਪਾਣੀ ਸੁੱਕ ਗਿਆ ਤੇ ਹੁਣ ਆਪਾਂ ਦੁੱਧ ਪਾਉਂਦੇ ਹਾਂ ਇਹਦੇ ਵਿੱਚ। ਪਹਿਲਾਂ ਇਹਦਾ ਗਾਜਰਾਂ ਦਾ ਪਾਣੀ ਸੁਕਾ ਕੇ ਤੇ ਬਾਅਦ 'ਚ ਦੁੱਧ ਪਾ ਦਈਏ ਨਾ, ਫਿਰ ਜਲਦੀ ਬਣ ਜਾਂਦਾ। ਤੇ ਨਾਲ ਹੀ ਆਪਾਂ ਇੱਕ ਕੌਲੀ ਮਲਾਈ ਦੀ ਪਾ ਦਿਆਂਗੇ। ਇਹ ਤਾਜ਼ੀ ਮਲਾਈ ਹੈ, ਤਾਜ਼ੀ ਮਲਾਈ ਪਾਉਣੀ ਹੈ, 2-3 ਦਿਨਾਂ ਦੀ ਨਹੀਂ ਪਾਉਣੀ ਗੀ। ਇਹ ਵੀ ਖੋਏ ਦਾ ਕੰਮ ਕਰਦੀ ਨਾਲ ਹੀ। ਹੁਣ ਨਾ ਆਪਾਂ ਇਹਨੂੰ ਹਿਲਾ ਦਿਆਂਗੇ, ਇਸ ਤਰ੍ਹਾਂ ਕਰਕੇ ਚੱਲਾਂਗੇ, ਹਿਲਾਈ ਚੱਲਾਂਗੇ। ਗਜਰੇਲਾ ਬਣਾਉਂਦੇ ਬਣਾਉਂਦੇ ਨੂੰ ਨਾ ਭੁੱਖ ਲੱਗੀ ਆਈ। ਇੱਧਰ ਆਪਾਂ ਚਾਹ ਬਣਾ ਲਈ, ਵਿੱਚ ਪਾ ਲਿਆ ਦੁੱਧ। ਨਾਲੇ ਚੁੱਲ੍ਹੇ ਮੂਹਰੇ ਗਜਰੇਲਾ ਬਣਾਈ ਚੱਲਾਂਗੇ, ਨਾਲੇ ਪੀਵਾਂਗੇ ਚਾਹ। ਆਪਾਂ ਨਾ ਖੰਡ ਵੀ ਜਿਹੜੀ ਸੀਗੀ, ਉਹਨੇ ਵੀ ਪਾਣੀ ਸੁਕਾ ਲਿਆ। ਹੁਣ ਆਪਾਂ ਨਾ ਬਸ ਇਹਨੂੰ ਹਿਲਾਈ ਜਾਣਾ ਹੁਣ, ਵੀ ਨੀਚੇ ਨਾ ਲੱਗ ਜੇ। ਬਸ ਹੁਣ ਨਾ ਬਣਨ ਵਾਲਾ ਹੀ ਆ, ਥੋੜ੍ਹਾ ਟਾਈਮ ਹੀ ਲੱਗੂਗਾ ਬਸ ਬਣਨ ਤੇ। ਇਹ ਕਿਵੇਂ ਭਾਫਾਂ ਨਿਕਲਦੀਆਂ। ਆਪਣਾ ਗਜਰੇਲਾ ਬਣ ਗਿਆ ਤੇ ਹੁਣ ਆਪਾਂ ਨਾ ਬਸ ਇਹਨੂੰ ਥੱਲੇ ਲਾਹੁੰਦੇ ਆ। ਆਪਾਂ ਥੱਲੇ ਲਾਹ ਲਿਆ।
ਕੋਈ ਨਾ, ਮੈਂ ਬੰਦ ਕਰਦੀ ਹਾਂ। ਬਸ।
ਇੱਧਰ ਆਪਾਂ ਰੋਟੀ ਵੀ ਬਣਾ ਲਈ, ਸਲਾਦ ਵਿੱਚ ਰੱਖਤਾ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।